ਤੇ ਅਜੇ ਤੱਕ ਸਿੱਖ ਕੌਮ ਦੇ ਲਈ ਇਹ ਸਰਕਾਰ ਨੇ ਡੱਕਾ ਨਹੀਂ ਤੋੜਿਆ ਹੈਗਾ। ਔਰ ਜਿਹੜਾ ਕੇਜਰੀਵਾਲ ਸਾਹਿਬ ਈਡੀ ਦੇ ਅੱਗੇ ਪੇਸ਼ ਨਹੀਂ ਹੋ ਰਹੇ, ਇਹ ਵਿਚਾਰੇ ਬਾਣੀਏ ਹੈਗੇ ਆ। ਮੈਂ ਬੇਨਤੀ ਕਰਦਾ ਸਾਡੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ ਕਿ ਤੁਸੀਂ ਥੋੜ੍ਹਾ ਬਹੁਤਾ ਸਿੱਖਾਂ ਦਾ ਪੱਖ ਲਵੋ, ਜਿਹਦੇ ਨਾਲ ਸਿੱਖ ਇੰਨੇ ਨਿਰਾਸ਼ ਨਾ ਹੋਣ। ਤੇ ਅਜੇ ਤੱਕ ਸਿੱਖ ਕੌਮ ਦੇ ਲਈ ਇਹ ਸਰਕਾਰ ਨੇ ਡੱਕਾ ਨਹੀਂ ਤੋੜਿਆ ਹੈਗਾ। ਔਰ ਜਿਹੜਾ ਕੇਜਰੀਵਾਲ ਸਾਹਿਬ ਈਡੀ ਦੇ ਅੱਗੇ ਪੇਸ਼ ਨਹੀਂ ਹੋ ਰਹੇ, ਇਹਦਾ ਮਤਲਬ ਹੈ ਕਿ ਉਹ ਗੌਰਮੈਂਟ ਆਫ ਇੰਡੀਆ ਨੂੰ ਦਿਖਾ ਰਹੇ ਹੈ ਕਿ ਮੈਨੂੰ ਫੜ ਕੇ ਦੇਖੋ ਫਿਰ ਕੀ ਹੁੰਦਾ। ਤੋ ਮੇਰਾ ਮਤਲਬ ਹੈ, ਜਿਹੜਾ ਕੇਜਰੀਵਾਲ ਸਾਹਿਬ ਇਹ ਵਿਚਾਰੇ ਬਾਣੀਏ ਹੈਗੇ ਹੈ, ਪਰ ਜਿਹੜਾ ਦਿਲ ਕੱਢ ਕੇ ਉਹਨਾਂ ਨੇ ਸੈਂਟਰ ਨੂੰ ਕਿਹਾ ਕਿ ਮੈਨੂੰ ਫੜ ਕੇ ਦਿਖਾਓ, ਇਹ ਦਲੇਰੀ ਮੈਨੂੰ ਚੰਗੀ ਲੱਗੀ ਹੈ।